ਆਹ ਪਤੰਗ ਫੜਿਆ ਜਿਹੜਾ ਆਪਾਂ ਇਹ ਉਡਾਉਂਦੇ ਆ। ਆਹ ਪਤੰਗ ਤਿਰੰਗਾ, ਹਵਾ ਵਧੀਆ ਆਉਂਦੀ ਆ। ਆਹ ਪਤੰਗ ਫੜਿਆ ਜਿਹੜਾ ਆਪਾਂ ਇਹ ਉਡਾਉਂਦੇ ਆ। ਆਹ ਪਤੰਗ ਤਿਰੰਗਾ, ਹਵਾ ਵਧੀਆ ਆਉਂਦੀ ਆ। ਹਾਂਜੀ, ਹਵਾ ਬੜੀ ਵਧੀਆ ਆਉਂਦੀ ਆ। ਪੂਰਾ ਅਸਮਾਨ ਸਾਫ਼ ਆ, ਹਵਾ ਕਾਫੀ ਆਉਂਦੀ ਆ। ਤੇ ਪਤੰਗਾਂ ਚੜ੍ਹਨੀਆਂ ਸ਼ੁਰੂ ਹੋ ਗਈਆਂ ਵਾ। ਇਹ ਸ਼ਾਮਾਂ ਨੂੰ ਲੁੱਟਿਆ ਸੀ ਆਪਾਂ ਤੇ ਚੜਾਉਂਦੇ ਆ। ਆ ਲੈ, ਹਵਾ ਵੀ ਵਧੀਆ ਚੱਲਣ ਦੀ ਆ। ਪਰਾ ਕਰਦਾ।
ਟੇਪ ਲਾ ਟੇਪ।
ਟੇਪ ਲਾ ਲਾ, ਪਾੜ ਗਿਆ ਉਤੋਂ। ਇੱਥੇ ਪਾੜ ਗਿਆ, ਇੱਥੇ ਪਾਟਾ।
ਉਹ
ਕਾਈਟ ਬਲੋਕ ਮੈਂ ਬਣਾਉਂਦੇ ਆ। ਟੇਪ ਨਵਾਂ ਗੁੱਡਾ ਕਿਸੇ ਨੇ ਲੈਣਾ ਨਾ, ਬਟਰ ਪੇਪਰ।
ਤਿਰੰਗਾ।
ਤਿਰੰਗਾ।
ਪਿੱਛੇ ਪਿੱਛੇ ਪੈਣ ਦੀ। ਚਲੋ।
ਐਦਾਂ ਪੂਰਾ ਸਾਡੇ ਪਿੱਛੇ ਸ਼ਹਿਰ ਆ। ਸਾਡਾ ਘਰ ਸ਼ਹਿਰ ਤੋਂ ਅੱਗੇ ਬੜਾ ਪਤੰਗ ਆਉਂਦਾ, ਬੜਾ ਪਤੰਗ ਹੁੰਦਾ ਇੱਧਰੋਂ, ਕਾਫੀ ਜ਼ਿਆਦਾ ਗੁੱਡੇ ਹੁੰਦੇ ਆ। ਆਹ ਸਾਰਾ ਸ਼ਹਿਰ ਆ, ਸਾਰਾ ਸ਼ਹਿਰ ਇੱਧਰ।
ਨੋ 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 ਨੋ।
ਤੇ ਆਹ ਸਾਡੀ ਪਤੰਗ ਤੂੰ ਉਡਾ ਲੈ ਲਈ ਸੋਲਰ ਪੈਨਲ ਤੇ। ਦੀਵਾਲੀ ਰਹਿ ਗਈ ਬਸ। ਅੱਜ ਕਿੰਨੀ ਤਰੀਕ ਹੋ ਗਈ ਓਏ?
ਆਈ ਨੋ।
9 ਤਰੀਕ ਹੋ ਗਈ ਅੱਜ। 21 ਨੂੰ ਦੀਵਾਲੀ ਆ, 21 ਨੂੰ।
ਉਹ ਡੋਰ ਖਰਾਬ ਹੋ ਗਈ, ਫੜਿਓ।
ਆਹ ਡੋਰ ਮਗਰੋਂ ਆਈ ਸੀ ਪਿੱਛੋਂ ਹੀ।
ਇੱਕ ਥੋੜਾ ਲਾਉਣਾ ਪੈਣਾ ਗੁੱਡਾ।
ਤੇ ਉਹ ਘੁੰਮਦਾ ਵਾ।
ਨਹੀਂ ਨਹੀਂ, ਘੁੰਮਦਾ ਨਹੀਂ ਆ ਡੋਰ।
ਡੋਰ ਸਾਰੀ ਖਿਲਾਰ ਲਾ। ਆਹ ਮੈਂ ਤੁਹਾਨੂੰ ਕਿਹਾ ਸੀ ਗੁੱਡੇ ਬੜੇ ਹੁੰਦੇ ਇੱਥੇ ਸਾਡੇ। ਆਹ ਆਉਂਦੇ ਆ ਇੱਕ, ਆਹ ਜੇ ਲੱਭਦਾ ਹੋਣਾ। ਉਹ ਡੱਬੇਦਾਰ ਆਉਂਦਿਆ, ਉਹ ਪਿਛਲੇ ਸਫੇਦੇ ਤੇ ਉਹ ਡਿੱਗਣ ਦਿਆ। ਆ ਜਾਣਾ, ਆ ਜਾਣਾ, ਆ ਜਾਣਾ। ਆਹ ਡੱਬੇਦਾਰ ਆਉਂਦੇ ਆ। ਆ ਜੇ ਗੁੱਡਾ ਜੇ ਗੁੱਡਾ ਹੀ ਉਹ ਵੀ ਅੜ ਕੇ ਤੇ ਅੜ ਜੇ ਨਾ ਮਾੜਾ ਜਿਹਾ ਤਾਂ ਨੂੰ ਖਿੱਚ ਪੈ ਜੇ ਮਾੜੀ ਦੀ, ਫੇਰ ਆਣਾ। ਉਹ ਡਿੱਗ ਗਿਆ ਈ। ਓਏ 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 ਓਏ, ਇਹ ਉਹ ਸਾਹਮਣੇ ਉਹ ਅੜ ਗਿਆ ਈ।
ਅੜ ਗਿਆ। ਅੜ ਗਿਆ, ਅੜ ਗਿਆ।
ਅੱਗੇ ਮੈਂ ਦੱਸਿਆ ਨਾ, ਪਿੱਛੇ ਸ਼ਹਿਰ ਹੀ ਸਾਰਾ ਬੜੇ ਗੁੱਡੇ ਹੁੰਦੇ ਆ, ਵਧੀਆ ਵਧੀਆ ਡਿਜ਼ਾਈਨ ਵਾਲੇ। ਆਹ ਗੱਟੂ ਹੁਣ ਸਾਡਾ ਅੜ ਗਿਆ। ਗੱਟੂ ਲੁੱਟੀ ਡੋਰ ਆ। ਇਹ ਸੈੱਟ ਕਰ। ਪੁਰਾਣਾ ਗੱਟੂ ਪਿਆ ਸੀ ਉਹ ਸਾਡਾ ਪਤੰਗ, ਪੁਰਾਣਾ ਗੱਟੂ ਪਿਆ ਸੀ। ਹਾਂ, ਕਾਫੀ ਚੱਲਣ ਦੀ ਮੈਂ ਤੁਹਾਨੂੰ, ਹਾਂ, ਕਾਫੀ ਹਵਾ ਚੱਲਣ ਦੀ ਹੈ।
ਹਵਾ ਕਾਫੀ ਤੇਜ਼ ਆ, ਕਾਫੀ ਤੇਜ਼ ਹਵਾ ਹੈਗੀ ਆ। ਨਹੀਂ, ਖਿੱਚਤਾ ਖਿੱਚ ਚੱਲਿਆ ਸੀ ਥੱਲੇ, ਬਚਾਅ ਹੋ ਗਿਆ। ਥੱਲੇ ਸੜਕ ਵਗਦੀ ਹੈ ਭਰਾ, ਧਿਆਨ ਨਾਲ। ਉਹ ਤੇ ਸੜਕ ਵਗਦੀ ਸਾਹਮਣੇ, ਧਿਆਨ ਨਾਲ, ਧਿਆਨ ਨਾਲ। ਓਏ ਤੇ ਬੜੀ ਡੋਰ ਹੋਣੀ ਸਾਡੇ ਕੋਲ, ਵੇਖਿਓ। ਗੱਟੂ ਲਿਆਉਣ ਦੀ ਸਾਨੂੰ ਲੋੜ ਨਹੀਂ ਪੈਂਦੀ, ਅੱਵਲ ਤੇ ਆਪਾਂ ਲਿਆਉਂਦੇ ਵੀ ਨਹੀਂ ਹੈਗੇ। ਅੱਜ ਸ਼ਹਿਰ ਉਹ ਗੁੱਡਾ ਬਹੁਤ ਜ਼ਿਆਦਾ ਆਉਂਦਾ ਵਾ, ਬਹੁਤ ਗੁੱਡਾ ਆਉਂਦਾ ਪਿੱਛੋਂ। ਸਿੱਧੀ ਹਵਾ ਇੱਧਰ ਦੀ ਹੋਏ ਨਾ, ਪੂਰਬ ਸਾਈਡ ਦੀ ਹਵਾ ਹੋ ਜਾਏ ਸਿੱਧੀ ਹਵਾ, ਬੜਾ ਪਤੰਗ ਹੁੰਦਾ। ਇੱਧਰ ਦੀ ਹੋ ਜਾਏ ਤਾਂ ਵੀ ਬੜਾ ਹੁੰਦਾ। ਆਹ ਵੀ ਲੁੱਟਿਆ ਹੀ ਆਪਾਂ ਕੱਲ੍ਹ,
ਇਹ ਪੇਚਾ ਹੋਰ।
ਇਹ ਵੀ ਲੁੱਟਿਆ ਵਾ ਬਟਰ ਪੇਪਰ ਆਪਣੇ ਸਾਡੇ ਕੋਠੇ ਆ ਗਿਆ, ਆਪੇ ਡਿੱਗ ਗਿਆ।
ਡੋਰ ਬਹੁਤ ਘੱਟ ਆ।
ਡੋਰ ਘੱਟ ਹੀ, ਪਰ ਇਹ ਗੁੱਡਾ ਇੱਥੇ ਤਾਂ ਰੱਖਿਆ ਕਿ ਡੋਰ ਥੋੜ੍ਹੀ ਆ। ਮੈਂ ਚਲੋ ਬਲੋਗ ਬਣਾ ਲੈਂਦੇ ਆ। ਇੱਧਰ ਸਾਡਾ ਮੁਹੱਲਾ ਵਾ ਸਾਰਾ। ਹਜੇ ਆਪਾਂ ਡੋਨੇ ਆ ਗੁੱਡੀ, ਵੈਸੇ ਸਾਡੇ ਮੁਹੱਲੇ ਬਹੁਤ ਉੱਡਦੀ ਹੈ। ਸ਼ੁਰੂਆਤ ਹੋਈ ਅਜੇ, ਅਜੇ ਸ਼ੁਰੂਆਤ ਹੋਈ ਹੈ। ਗੁੱਡੀ ਸਾਡੇ ਮੁਹੱਲੇ ਬੜੀ ਉੱਡਦੀ ਹੈ, ਪਤੰਗ। ਪਤੰਗ ਸਾਡੇ ਮੁਹੱਲੇ ਬਹੁਤ ਜ਼ਿਆਦਾ ਉੱਡਦੀ ਹੈ। ਸਾਡੇ ਇੱਧਰ ਨੁੱਕਰ ਤੇ ਸਫੇਦੇ ਆ ਤੇ ਇੱਧਰ ਸਾਰਾ ਸਾਫ਼ ਹੈਗਾ, ਇੱਧਰ ਸਾਰਾ ਸਾਫ਼ ਆ, ਸਾਰਾ ਸਾਫ਼ ਇੱਧਰ। ਇੱਦਾਂ ਵੇਖੋ, ਆ ਸਾਰਾ ਸਾਫ਼ ਆ, ਸਿਰਫ ਇੱਧਰ ਸਫੇਦੇ ਆ। ਬਹੁਤ ਪਤੰਗ ਅੜਦੀ ਇੱਥੇ ਆ ਕੇ, ਬੜੀ ਬੜੀ ਵੱਡੀ ਹੈ ਨਾ ਪਤੰਗਾਂ, ਵਧੀਆ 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 ਪਤੰਗਾਂ ਅੜਦੀਆਂ ਆ ਕੇ।
ਥੱਲੇ ਆ ਕੇ।
ਮੈਂ ਕਹਿੰਦਾ ਇੱਧਰ ਨੁੱਕਰ ਤੇ ਸਫੇਦੇ ਆ, ਉਹ ਬਚ ਗਿਆ ਸੀ। ਨੁੱਕਰ ਤੇ ਸਫੇਦੇ ਆ। ਇਹ ਡੋਰ ਸਾਡੇ ਕੋਲ ਘੱਟ ਹੀ ਸੀ, ਡੋਰ ਘੱਟ ਹੀ, ਨੁੱਕਰ ਤੇ ਸਫੇਦੇ ਆ। ਇੱਥੇ ਪਤੰਗ ਬਹੁਤ ਜ਼ਿਆਦਾ ਅੜਦਾ ਵਾ, ਕਾਫੀ ਜ਼ਿਆਦਾ ਪਤੰਗ ਅੜਦਾ। ਤੇ ਆਹ ਲੁੱਟਿਆ ਸੀ ਆਪਾਂ, ਆਹ ਲੁੱਟਿਆ ਸੀ ਆਪਾਂ ਪਤੰਗ, ਆਹ ਜਿਹੜਾ ਆਹ ਪਤੰਗ ਲੁੱਟਿਆ ਸੀ, ਆਹ ਜਿਹੜਾ। ਡੋਰ ਘੱਟ ਆ, ਡੋਰ ਘੱਟ ਆ। ਤੇ ਵੀਡੀਓ ਲਾਈਕ ਕਰ ਦਿਆ ਕਰੋ, ਪੂਰੀ ਵੇਖਿਆ ਕਰੋ ਵੀਡੀਓ, ਸ਼ੇਅਰ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ। ਡੋਰ ਘੱਟ ਆ, ਕਿਸੇ ਦਿਨ ਫੇਰ ਕੋਈ ਆਉਂਦਾ ਪਤੰਗ ਪਿੱਛੋਂ। ਤੇ ਅੱਗੇ ਇੱਕ ਆਇਆ ਸੀ ਤੇ ਉਹ ਅੜ ਗਿਆ ਉੱਥੇ, ਕਾਫੀ ਡੋਰ ਹੈਗਾ ਸੀ ਉਹ। ਤੇ ਪਿੱਛੋਂ ਹੋਰ ਕੋਈ ਪਤੰਗ ਆਉਂਦਾ ਵਾ, ਉਹ ਫੜਾਂਗੇ, ਚੜਾਵਾਂਗੇ ਜੇ ਡੋਰੇ ਆਇਆ ਤੇ। ਅੱਵਲ ਤੇ ਅਜੇ ਸ਼ੁਰੂਆਤ ਹੋਈ ਆ, ਘੱਟ ਡੋਰੇ ਹੋਣੇ ਆ ਥੋੜ੍ਹੀ। ਗਾਂਹ ਗਾਂਹ ਲੋਹੜੀ ਲਾਗੇ ਆਈ ਜਾਣੀ ਆ, ਫਿਰ ਜ਼ਿਆਦਾ ਡੋਰੇ ਆਈ ਜਾਣੇ ਆ। ਚਲੋ ਜੀ, ਵੀਡੀਓ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ। ਖੁਸ਼ ਰਿਹਾ ਕਰੋ, ਚੜ੍ਹਦੀ ਕਲਾ ਵਿੱਚ ਰਿਹਾ ਕਰੋ। ਧੰਨਵਾਦ ਜੀ।